ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਖੋਆ। ਖੋਏ ਲਈ ਆਪਾਂ ਜਿਹੜਾ ਕੀ ਆ ਦੁੱਧ ਲਿਆ ਹੋਇਆਗਾ। ਦੇਖੋ, ਆਪਾਂ ਰੱਖ ਲਿਆ। ਟਾਈਮ ਜਿਹੜਾ ਅੱਠ ਵਜੇ ਦਾ। ਦੁੱਧ ਜਿਹੜਾ ਆਪਣਾ ਹੈਗਾ ਛੇ ਕਿਲੋ ਦੇ ਕਰੀਬ ਹੈਗਾ, ਜ਼ਿਆਦਾ ਨਹੀਂ ਹੈਗਾ। ਤੇ ਅੱਗ ਆਪਾਂ ਬਾਲ ਲਈ ਚੁੱਲ੍ਹੇ ਦੇ ਵਿੱਚ, ਦੇਖਦੇ ਹਾਂ ਹੁਣ ਇਹਨੂੰ ਕਿੰਨਾ ਟਾਈਮ ਲੱਗਦਾ। ਦੁੱਧ ਜਿਹੜਾ ਆਪਾਂ ਕਾਓ ਮਿਲਕ ਲਿਆ ਹੋਇਆਗਾ। ਤੇ ਹੁਣ ਆਪਾਂ ਨਾਲ ਨਾਲ ਤੁਹਾਡੇ ਨਾਲ ਖੋਆ ਬਣਾਉਣ ਦੀ ਰੈਸਪੀ ਸ਼ੇਅਰ ਕਰਦੇ ਹਾਂ। ਆਪਣਾ ਅੱਧੇ ਤੋਂ ਪੌਣਾ ਘੰਟਾ ਹੋ ਚੁੱਕਿਆ ਤੇ ਦੁੱਧ ਨੇ ਉਬਲਣਾ ਸ਼ੁਰੂ ਕਰਤਾ। ਤੇ ਆਪਾਂ ਇਹਦੇ ਜਿਹੜਾ ਖੁਰਚਣਾ ਕੀ ਆ ਲਗਾਤਾਰ ਹਿਲਾਈ ਜਾਣਾ, ਤੇ ਅੱਗ ਵੀ ਆਪਾਂ ਜ਼ਿਆਦਾ ਨਹੀਂ ਕਰਨੀ, ਫਿਰ ਕਈ ਵਾਰ ਉਬਲ ਕੇ ਬਾਹਰ ਆ ਜਾਂਦਾ ਹੁੰਦਾ। ਵੈਸੇ ਆਪਣਾ ਦੁੱਧ ਤਾਂ ਥੋੜ੍ਹਾ ਪਾਇਆ ਆਪਾਂ ਕੜਾਹੀ ਦੇ ਵਿੱਚ, ਜ਼ਿਆਦਾ ਦੁੱਧ ਹੋਵੇ ਤਾਂ ਜ਼ਿਆਦਾ ਅੱਗ ਦੇ ਨਾਲ ਉਬਲ ਕੇ ਬਾਹਰ ਆ ਜਾਂਦਾ। ਤੇ ਇਹਨੇ ਉਬਲਣਾ ਸ਼ੁਰੂ ਕਰਤਾ। ਹਜੇ ਇਹਨੂੰ ਤਿੰਨ ਦੋ ਤੋਂ ਤਿੰਨ ਘੰਟੇ ਲੱਗ ਜਾਣੇ ਆ ਪੂਰਾ ਖੋਆ ਤਿਆਰ ਕਰਨ ਦੇ ਵਿੱਚ। ਚਲੋ, ਤੁਸੀਂ ਵੀਡੀਓ ਦੇ ਨਾਲ ਨਾਲ ਬਣੇ ਰਹੋ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਪੂਰਾ ਪ੍ਰੋਸੈਸ। ਧੂੰਆਂ ਪੈਂਦਾ ਅੱਖਾਂ 'ਚ।
ਧੂੰਆਂ ਤਾਂ ਪਊਗਾ।
ਕਿੰਨਾ ਕੁ ਟਾਈਮ ਲੱਗ ਜੂਗਾ ਹਜੇ ਇਹਦੇ ਬਣਨ ਤੇ? ਹਜੇ ਤਾਂ ਕਾਫੀ ਟਾਈਮ ਲੱਗ ਜੂ ਹਨਾ?
ਇਹ ਹਜੇ ਦੋ ਘੰਟੇ।
ਦੋ ਘੰਟੇ? ਹੁਣ ਤਾਂ ਸੰਘਣਾ ਜਿਹਾ ਹੋ ਗਿਆ ਦੁੱਧ ਵੈਸੇ।
ਨਹੀਂ, ਇੱਕ ਘੰਟੇ 'ਚ ਹੋ ਜੂ ਤਿਆਰ।
ਨਹੀਂ, ਘੰਟੇ 'ਚ ਨਹੀਂ ਹੁੰਦਾ, ਹਜੇ ਟਾਈਮ ਲੱਗਣਾ। ਭਾਫ ਜੀ ਸਾਰੀ ਅੱਖਾਂ ਨੂੰ ਹੀ ਆਉਂਦੀ।
ਸਾਡੇ ਪੀਣ ਵਾਲਾ ਤਾਂ ਹੋ ਗਿਆ।
ਆਪਣੀ ਸ਼ਿਫਟ ਚੇਂਜ ਹੋ ਗਈ ਆ ਤੇ ਆਪਾਂ ਕਰਦੇ ਹਾਂ ਬ੍ਰੇਕਫਾਸਟ। ਤੇ ਹੁਣ ਡੈਡੀ ਦੀ ਸ਼ਿਫਟ ਲੱਗ ਗਈ ਹੈਗੀ। ਤੇ ਦੁੱਧ ਜਿਹੜਾ ਕੀ ਆ ਵਧੀਆ ਸੰਘਣਾ ਹੋ ਚੁੱਕਿਆ, ਜਿੱਦਾਂ ਆਪਾਂ ਰਾਬੜੀ ਟਾਈਪ ਹੁੰਦਾ ਆਪਾਂ ਪੀਂਦੇ ਹੁੰਦੇ ਆ, ਉੱਦਾਂ ਬਣ ਚੁੱਕਿਆ ਗਾ। ਥੱਲੇ ਲੱਗੀ ਜਾਂਦਾ, ਮੰਮੀ ਨੇ ਤੁਹਾਨੂੰ ਕਹਿਣਾ ਡੈਡੀ।
ਇਹ ਥੱਲੇ ਤਾਂ ਲੱਗਦਾ, ਕੰਨੀ ਤੇ ਲੱਗਿਆ ਵੇ ਇੱਥੇ।
ਹੈ ਆ ਇਧਰਲੇ ਸਾਈਡ ਵੀ ਹੋਈ ਜਾਂਦਾ।
ਜਿਹੜਾ ਦੁੱਧ ਆਪਾਂ ਹਜ਼ੂਰ ਸਾਹਿਬ ਪੀਂਦੇ ਆ, ਉਹਦੇ ਨਾਲੋਂ ਵੀ ਟੇਸਟੀ ਬਣ ਰਿਹਾ
ਟੇਸਟੀ ਬਣ। ਕਿੰਨੇ ਰੁਪਏ ਗਲਾਸ ਆ?
ਹੈਂ। ਇਹ ਬਿੱਲੇ ਦਾ ਦੁੱਧ ਵੱਜਦਾ ਜੀ ਤੀਹ ਰੁਪਏ ਗਲਾਸ।
ਬਸ ਤੀਹ ਰੁਪਈਏ ਹੀ? ਅਸੀਂ ਤਾਂ ਉੱਥੇ ਅੰਮ੍ਰਿਤਸਰ ਪੀ ਕੇ ਆਏ, ਸਾਨੂੰ ਤਾਂ ਸੱਠ ਰੁਪਈਆਂ ਦਾ ਦਿੱਤਾ।
ਗਲਾਸ ਆ ਛੋਟਾ। ਨਾ ਨਾ, ਤੀਹ ਰੁਪਏ ਗਲਾਸ ਆ, ਗਲਾਸੀ ਆ ਛੋਟੀ ਏਡੀ ਕੁ। ਇਹ ਦੁੱਧ ਗਲੇ ਗੁਲੇ ਵਾਸਤੇ ਬਹੁਤ ਠੀਕ ਹੁੰਦਾ। ਇਹ ਸਾਡੇ ਬਾਪੂ ਜੀ ਤੋਂ ਲੈ ਕੇ ਸ਼ੌਂਕ ਆ, ਜਦੋਂ ਅੱਧਾ ਪੱਕ ਜਾਣਾ ਉਦੋਂ ਉਹਨਾਂ ਨੇ ਕਹਿਣਾ ਮੈਂ ਸਾਨੂੰ ਇੱਕ ਕੌਲਾ ਪਾਓ ਦੁੱਧ ਦਾ।
ਹੂੰ। ਅੱਛਾ।
ਫਿਰ ਉਹਨਾਂ ਨੂੰ ਇੱਕ ਕੌਲਾ ਅਸੀਂ ਬਣਾ ਕੇ ਮਿੱਠਾ ਪਾ ਕੇ ਫੇਰ ਦੇਣਾ।
ਪੰਜਾਹ ਪੁਰਾਣੇ ਬਜ਼ੁਰਗਾਂ ਦੇ ਹਾਜ਼ਮ ਆ ਜਾਂਦਾ ਸੀ, ਹੁਣ ਕਿੱਥੇ ਹਾਜ਼ਮ ਆਉਂਦਾ, ਹੈਵੀ ਹੋ ਜਾਂਦਾ।
ਹਾਂ, ਪੁਰਾਣੇ ਬਜ਼ਾਰ ਹੁਣ ਸਾਡੇ ਕੋਲੋਂ ਨਹੀਂ ਪੀਤਾ ਜਾਂਦਾ ਸਾਡੇ ਤਾਂ। ਹਾਂ ਨਾ।
ਕੜਾਹੀ ਵਾਲਾ ਪੂਰਾ ਸੰਘਣਾ ਹੋ ਚੁੱਕਿਆ, ਤਾਂ ਬਾਹਰ ਵੀ ਛਿੱਟੇ ਇਹਦੇ ਤਿੜਕਣ ਲੱਗ ਗਏ ਆ। ਮਤਲਬ ਆਪਣਾ ਖੋਆ ਬਣਨਾ ਤਿਆਰ ਹੋ ਚੁੱਕਿਆ ਵਾ। ਹੁਣ ਆਪਾਂ ਨੂੰ ਜਿਹੜੀ ਅੱਗ ਆ ਉਹ ਘੱਟ ਰੱਖਣੀ ਪਊਗੀ, ਨਹੀਂ ਇਹ ਕੜਾਹੀ ਦੇ ਨਾਲ ਥੱਲੇ ਲੱਗ ਜਾਂਦਾ ਤੇ ਇਹਦਾ ਟੇਸਟ ਜਿਹਾ ਵੀ ਖਰਾਬ ਹੋ ਜਾਂਦਾ। ਖੋਆ ਆਪਣਾ ਸੰਘਣਾ ਹੋ ਗਿਆ ਤੇ ਹੁਣ ਆਪਾਂ ਜਿਹੜਾ ਕੀ ਆ ਕੌਲੀ ਦੇ ਵਿੱਚ ਪਾ ਕੇ ਖਾਂਦੇ ਆ। ਲਿਆਓ ਇੱਧਰ, ਸਾਂਝ ਤੇ ਕਮਲ ਇਹਨੂੰ ਖਾਣਗੇ। ਹਾਂ, ਗਰਮ ਹੈ ਸਾਂਝ।
ਕਹਿੰਦੇ ਆਪਾਂ ਖਾਵਾਂਗੇ, ਇਹ ਬੜਾ ਸਵਾਦ ਹੁੰਦਾ, ਫੇਵਰੇਟ ਆ ਮੇਰਾ।
ਗਮ ਗਮ ਗਮ। ਆਪਣਾ ਤਿਆਰ ਹੋ ਰਿਹਾ। ਹੁਣ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ, ਇਹਦੇ ਨਾਲ ਇਹਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਂਦਾ। ਬਾਕੀ ਇਹ ਫਿਰ ਕੜਾਹੀ ਨਾਲ ਨਹੀਂ ਚਿਪਕਦਾ।
ਦੇਸੀ ਘਿਓ ਆਪਾਂ ਐਡ ਕਰਤਾ।
ਇਹਨਾਂ ਨੂੰ ਮਾੜਾ ਜਿਹਾ ਵਧੀਆ ਬਣ ਜਾਂਦਾ, ਹੋਰ ਨਹੀਂ ਉਹਨਾਂ ਤਾਂ ਆਪਾਂ ਫਿਰ ਵੀ ਦੇਸੀ ਹੋਈ ਆ।
ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਵਿੱਚ।
ਲਾਲ ਕਰਦੇ।
ਹਜੇ ਇਹਦਾ ਕਲਰ ਜਿਹੜਾ ਵਾਈਟ ਆ ਤੇ ਇਹਦਾ ਆਪਾਂ ਕਲਰ ਜਿਹੜਾ ਬਰਾਊਨ ਕਰਨਾ। ਇਹ ਬਣ ਗਿਆ, ਪਰ ਇਹ ਹਜੇ ਕੱਚਾ ਗਾ, ਚਿਪਕਦਾ ਗਾ ਹੁੰਦਾ। ਤੇ ਆਪਾਂ ਉਹਦੀ ਤਿਆਰੀ ਕਰਦੇ ਹਾਂ। ਇੱਧਰ ਆਪਾਂ ਲਈ ਹੋਈ ਆ ਦੇਸੀ ਖੰਡ ਤੇ ਇਹਨੂੰ ਆਪਾਂ ਛਾਣਦੇ ਹਾਂ ਚੰਗੀ ਤਰ੍ਹਾਂ। ਛਾਣ ਕੇ ਇਹਨੂੰ ਰੱਖਦੇ ਹਾਂ, ਖੋਏ ਦੇ ਵਿੱਚ ਪਾਵਾਂਗੇ ਆਪਾਂ। ਖੰਡ ਆਪਾਂ ਛਾਣ ਕੇ ਰੱਖ ਲਈ, ਇੱਕ ਵਾਰੀ ਆਪਾਂ ਸਾਰੀ ਛਾਣ ਲਈ ਹੈ, ਜਿੰਨੀ ਆਪਾਂ ਨੂੰ ਜ਼ਰੂਰਤ ਹੋਈ ਆਪਾਂ ਖੋਏ ਦੇ ਵਿੱਚ ਪਾ ਲਾਂਗੇ। ਤੇ ਇਹਨੂੰ ਆਪਾਂ ਇੱਕ ਡੱਬੇ ਦੇ ਵਿੱਚ ਪਾਉਂਦੇ ਹਾਂ। ਤੇ ਹੁਣ ਆਪਾਂ ਖੋਏ ਦੇ ਵਿੱਚ ਆਟਾ ਨਹੀਂ ਐਡ ਕਰਦੇ ਕਣਕ ਦਾ, ਉਹਦੀ ਥਾਂ ਆਪਾਂ ਬੇਸਨ ਐਡ ਕਰਾਂਗੇ। ਬੇਸਨ ਵਾਲਾ ਖੋਆ ਸਰਦੀ ਲਈ ਵਧੀਆ ਹੁੰਦਾ ਗਾ। ਹਾਂਜੀ, ਖੰਡ ਛਾਣਨ ਤੋਂ ਬਾਅਦ ਹੁਣ ਜਿਹੜਾ ਕਿ ਆਪਾਂ ਬੇਸਣ ਨੂੰ ਛਾਣਦੇ ਹਾਂ। ਇਹ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਕਣਕ ਦੇ ਆਟੇ ਦੀ ਥਾਂ 'ਤੇ ਆਪਾਂ ਬੇਸਨ ਐਡ ਕਰਾਂਗੇ। ਬੇਸਣ ਵੀ ਆਪਾਂ ਛਾਣਤਾ ਤੇ ਬੇਸਣ ਆਪਾਂ ਪਰਾਤ ਦੇ ਵਿੱਚ ਹੀ ਪਿਆ ਰਹਿਣ ਦੇਵਾਂਗੇ। ਹੁਣ ਆਪਾਂ ਤੁਹਾਨੂੰ ਖੋਆ ਦਿਖਾਉਂਦੇ ਹਾਂ। ਖੋਆ ਆਪਣਾ ਤਿਆਰ ਹੋ ਚੁੱਕਿਆ, ਦੇਖੋ ਕੜਾਹੀ ਦੇ ਨਾਲ ਲੱਗਣੋਂ ਹਟ ਚੁੱਕਿਆ ਤੇ ਆਪਣਾ ਬਿਲਕੁਲ ਰੈਡੀ ਹੋ ਚੁੱਕਿਆ ਗਾ। ਤੇ ਹੁਣ ਆਪਾਂ ਇਹਦੇ ਵਿੱਚ ਬੇਸਣ, ਡਰਾਈ ਫਰੂਟ ਤੇ ਖੰਡ ਵਗੈਰਾ ਐਡ ਕਰਾਂਗੇ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਜਿਹੜਾ ਕੀ ਆ ਚੁੱਲ੍ਹੇ ਤੋਂ ਲਾਹ ਲਿਆ ਤੇ ਹੁਣ ਆਪਾਂ ਇਹਨੂੰ ਭਾਂਡੇ ਵਿੱਚ ਕੱਢਦੇ ਹਾਂ। ਭਾਂਡੇ ਦੇ ਆਪਾਂ ਸਾਰੇ ਪਾਸੇ ਜਿਹੜਾ ਪਹਿਲਾਂ ਘਿਓ ਲਾਇਆ ਗਾ ਤੇ ਹੁਣ ਖੋਏ ਨੂੰ ਆਪਾਂ ਇਹਦੇ ਵਿੱਚ ਕੱਢਦੇ ਹਾਂ। ਆਪਾਂ ਖੋਆ ਜਿਹੜਾ ਕੱਢ ਲਿਆ ਤੇ ਹੁਣ ਆਪਾਂ ਚਮਚੇ ਦੀ ਹੈਲਪ ਦੇ ਨਾਲ, ਖੁਰਚਣੇ ਦੇ ਨਾਲੋਂ ਸਾਰੇ ਖੋਏ ਨੂੰ ਲਾਹ ਲਾਂਗੇ। ਖੋਏ ਵਾਲੀ ਕੜਾਹੀ ਦੇ ਵਿੱਚ ਘਿਓ ਪਾਵਾਂਗੇ ਤੇ ਆਪਾਂ ਜਿਹੜਾ ਕਿ ਹੁਣ ਬੇਸਣ ਭੁੰਨਾਂਗੇ ਇਹਦੇ ਵਿੱਚ। ਉਸੇ ਕੜਾਹੀ ਦੇ ਵਿੱਚੋਂ ਹੀ ਆਪਾਂ ਖੋਆ ਕੱਢ ਕੇ ਉਸੇ ਦੇ ਵਿੱਚ ਹੀ ਆਪਾਂ ਜਿਹੜਾ ਘਿਓ ਐਡ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਬੇਸਣ ਭੁੰਨਾਂਗੇ ਤੇ ਇਹਨੂੰ ਵਿੱਚ ਮਿਕਸ ਕਰਾਂਗੇ ਖੋਏ ਦੇ। ਜੇ ਆਪਾਂ ਕੱਚਾ ਖੋਆ ਇੱਦਾਂ ਰੱਖਣਾ, ਉਹ ਜਲਦੀ ਖਰਾਬ ਹੋ ਜਾਂਦਾ, ਥੋੜ੍ਹਾ ਨਿੱਗਰ ਵੀ ਹੁੰਦਾ। ਬੇਸਣ ਤੇ ਡਰਾਈ ਫਰੂਟ ਪਾ ਕੇ ਵਧੀਆ ਹੈਲਦੀ ਬਣ ਜਾਂਦਾ। ਕਰੀਬ ਆਪਣਾ ਖੋਆ ਨਿਕਲਿਆ ਤੇ ਉਹਦੇ ਵਿੱਚ ਆਪਾਂ ਅੱਧਾ ਕਿੱਲੋ ਜਿਹੜਾ ਕੀ ਹੈ ਇਹ ਘਿਓ ਪਾ ਲਿਆ ਬੇਸਣ ਭੁੰਨਣ ਲਈ।
ਬੇਸਨ ਐਡ ਕਰਤਾ। ਬੇਸਨ ਜਿਹੜਾ ਕਿ ਆਪਣੇ ਕੋਲੇ ਅੱਧਾ ਕਿਲੋ ਸੀਗਾ, ਉਹਦੇ ਵਿੱਚੋਂ ਆਪਾਂ ਥੋੜ੍ਹਾ ਜਿਹਾ ਬੇਸਨ ਰੱਖ ਲਿਆ, ਅੱਧਾ ਕਿਲੋ ਤੋਂ ਆਪਾਂ ਘੱਟ ਹੀ ਪਾਇਆਗਾ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਦੇ ਆਂਗੇ ਘਿਓ ਦੇ ਵਿੱਚ। ਜਿੰਨਾ ਟਾਈਮ ਆਪਣਾ ਇਹ ਬੇਸਨ ਭੁੱਜਦਾ, ਉਨਾ ਟਾਈਮ ਆਪਾਂ ਖੋਏ ਦੇ ਵਿੱਚ ਪਾਉਣ ਲਈ ਡਰਾਈ ਫਰੂਟ ਤਿਆਰ ਕਰਦੇ ਹਾਂ। ਫਰੂਟ ਲਏ ਹੋਏ ਆ ਖੋਏ 'ਚ ਪਾਉਣ ਨੂੰ, ਇਹ ਦਾਖਾਂ, ਇਹ ਬਦਾਮ ਤੇ ਕਾਜੂ। ਤੇ ਹੁਣ ਆਪਾਂ ਇਹਨਾਂ ਨੂੰ ਕੱਟ-ਕੱਟ ਕੇ ਇਹਨਾਂ ਦੇ ਛੋਟੇ ਟੁਕੜੇ ਬਣਾਉਣੇ ਆ। ਕੱਟ ਵੀ ਸਕਦੇ ਹੋ ਤੁਸੀਂ, ਕੁੱਟ ਵੀ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਦੇ ਛੋਟੇ ਛੋਟੇ ਟੁਕੜੇ ਬਣਾਉਣੇ ਆ, ਫਿਰ ਇਹਨੂੰ ਆਪਾਂ ਖੋਏ 'ਚ ਐਡ ਕਰਦੇ ਆ।
ਹਾਂਜੀ, ਖੋਆ ਆਪਾਂ ਬੇਸਣ ਦੇ ਵਿੱਚ ਪਾਤਾ ਤੇ ਉਹਨੂੰ ਚੰਗੀ ਤਰ੍ਹਾਂ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਹੁਣ ਆਪਣਾ ਜਿਹੜਾ ਬੇਸਣ ਦੇ ਵਿੱਚ ਖੋਆ ਰਲ ਚੁੱਕਿਆ ਤੇ ਹੁਣ ਆਪਾਂ ਇਹਦੇ 'ਚ ਡਰਾਈ ਫਰੂਟ ਐਡ ਕਰਤੇ ਆ। ਆਪਦੇ ਟੇਸਟ ਦੇ ਅਕੋਰਡਿੰਗ ਖੰਡ ਐਡ ਕਰਾਂਗੇ। ਤੁਹਾਨੂੰ ਵੱਧ ਮਿੱਠਾ ਚਾਹੀਦਾ ਤੁਸੀਂ ਵੱਧ ਐਡ ਕਰ ਸਕਦੇ ਹੋ, ਘੱਟ ਚਾਹੀਦਾ ਤੁਸੀਂ ਘੱਟ ਐਡ ਕਰ ਸਕਦੇ ਹੋ। ਸੋ ਆਪਾਂ ਇੱਕ ਵਾਰੀ ਕੌਲੀ ਇੱਕ ਖੰਡ ਦੀ ਐਡ ਕੀਤੀ ਹੈਗੀ ਤੇ ਫਿਰ ਆਪਾਂ ਚੈੱਕ ਕਰਕੇ ਮਿੱਠਾ ਬਾਅਦ ਦੇ ਵਿੱਚ ਐਡ ਕਰ ਲਾਂਗੇ ਜੇ ਲੋੜ ਪਈ ਤਾਂ ਆਪਾਂ ਨੂੰ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ।
ये है घर का शुद्ध खोआ।
ਆਪਣਾ ਰੈਡੀ ਹੋ ਚੁੱਕਿਆ। ਤੁਸੀਂ ਇਹਦਾ ਕਲਰ ਵਗੈਰਾ ਵੀ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਡਿਲੀਸ਼ੀਅਸ ਬਣਿਆ। ਹੁਣ ਆਪਾਂ ਇਹਨੂੰ ਠੰਡਾ ਕਰਕੇ ਇਹਦੀਆਂ ਪਿੰਨੀਆਂ ਬਣਾਵਾਂਗੇ। ਤੁਸੀਂ ਇਹਦੀਆਂ ਟਿੱਕੀਆਂ ਵੀ ਬਣਾ ਸਕਦੇ ਹੋ, ਪਰ ਆਪਾਂ ਜਿਹੜੀਆਂ ਕਿ ਇਹਦੀਆਂ ਪਿੰਨੀਆਂ ਹੀ ਬਣਾਵਾਂਗੇ।
ਹਾਂਜੀ, ਖੋਏ ਦੀਆਂ ਪਿੰਨੀਆਂ ਆਪਣੀਆਂ ਬਣ ਕੇ ਤਿਆਰ ਆ। ਤੁਸੀਂ ਵੀ ਸਰਦੀ ਦੇ ਵਿੱਚ ਖੰਘ ਜ਼ੁਕਾਮ ਤੋਂ ਬਚਣ ਲਈ ਬੇਸਣ ਪਾ ਕੇ ਖੋਆ ਬਣਾ ਸਕਦੇ ਹੋ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। ਮਿਲਦਾ ਇੱਕ ਨਵੀਂ ਰੈਸਪੀ ਦੇ ਨਾਲ। Bye bye.